Punjabi Virsa Vlog ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜੀ ਆਪਾਂ ਸੁਪਰ ਸੀਡਰ ਨਾਲ ਕਣਕ ਬੀਜੀ ਦੀ, ਉਹ ਦਿਖਾਉਣਾ ਤੁਹਾਨੂੰ। ਜੇ ਪਰਾਲੀ ਦੇ ਵਿੱਚ ਆਪਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਦੀ, ਉਹ ਦੇਖੋ ਜੀ ਆਪਣੀ ਇਹ ਆ ਜੀ। ਇਹ ਬੀਜੀ ਹੋਈ ਆਪਣੀ ਪਰਾਲੀ ਦੇ ਵਿੱਚ ਆ, ਦੇਖੋ ਪਰਾਲੀ ਪਈ ਆ। ਇੱਧਰ ਵੀ ਦੇਖੋ ਆ, ਸਾਰੀ ਪਰਾਲੀ ਪਈ ਆ ਵਿੱਚ ਇਹਦੇ। ਤੇ ਬਾਕੀ ਹੁਣ ਤੁਹਾਨੂੰ ਦਿਖਾਉਣਾ ਜਿਹੜੀ ਬਿਨਾਂ ਪਰਾਲੀ ਹੈ, ਜਿਹੜੇ ਖੇਤ 'ਚ ਪਰਾਲੀ ਨੇ ਗੱਠਾਂ ਬਣਾਈਆਂ ਦੀ ਆਪਾਂ ਨੇ ਬੇਲਰ ਵਾਲਿਆਂ ਨਾਲ, ਬੇਲਰ ਦੇ ਨਾਲ ਜਿਹੜੇ ਗੱਠਾਂ ਬੰਨੀਆਂ ਦੀ, ਉਹ ਖੇਤ 'ਚ ਦਿਖਾਉਣਾ ਤੁਹਾਨੂੰ ਵੀ ਉਹ 'ਚ ਕਣਕ ਕਿਹੋ ਜਿਹੀ ਆ। ਤੇ ਆਹ ਤਾਂ ਤੁਸੀਂ ਦੇਖ ਲਈ। ਚਲੋ ਜੀ ਹੁਣ ਉਹ ਦਿਖਾਉਣਾ।
ਇਹ ਦੇਖੋ ਜੀ, ਇਹ 'ਚ ਪਰਾਲੀ ਚੱਕੀ ਹੋਈ ਦੀ ਤੇ ਇਹਦਾ ਜੰਮ ਵੀ ਦੇਖੋ। ਪਰਾਲੀ ਵਾਲੀ 'ਚ ਤੇ ਬਿਨਾਂ ਪਰਾਲੀ ਵਾਲੀ 'ਚ ਫਰਕ ਰਹਿੰਦਾ ਹੀ ਆ ਜੰਮ ਦਾ। ਇਹ 'ਚ ਦੇਖੋ ਕੱਲਾ ਕੱਲਾ ਦਾਣਾ ਜੰਮਿਆ ਹੋਇਆ, ਉਹ 'ਚ ਕਿਤੇ ਕਿਤੇ ਧੜੀ ਹੈਗੀ ਆ ਜਿਹੜੀ ਜੰਮੀ ਨਹੀਂ ਗਈ। ਜਿਹੜਾ ਸਿਆੜ ਪਰਾਲੀ 'ਚ ਆ ਗਿਆ ਉਹ ਥੋੜ੍ਹਾ ਘੱਟ ਜੰਮਿਆ, ਪਰ ਆ ਬਿਨਾਂ ਪਰਾਲੀ ਆ ਦੇਖੋ ਕੱਲਾ ਕੱਲਾ ਦਾਣਾ ਜੰਮਿਆ ਹੋਇਆ। ਇਹ ਵੀ ਸੁਪਰ ਸੀਡਰ ਨਾਲ ਬੀਜੀ ਆ। ਬਾਕੀ ਇੱਧਰ ਹਲੇ ਦੋ ਕਿੱਲੇ ਰਹਿੰਦੇ ਨੇ, ਇਹ ਰੌਣੀ ਕਰੀ ਹੋਈ ਤੀ, ਸੋ ਇਹਨੂੰ ਵੀ ਇੱਕ ਦੋ ਦਿਨਾਂ ਤੱਕ ਬੀਜਾਂਗੇ। ਅੱਜ ਤਵੀਆਂ ਨਾਲ ਵਾਹਤਾ ਤੀ ਤਾਂ ਕਿ ਥੋੜ੍ਹੀ ਹਵਾ ਲੱਗ ਜਵੇ, ਕਿਉਂ ਅੱਜ ਅੱਜ ਕੱਲ੍ਹ ਨਰਮਾਈ ਹੋ ਜਾਂਦੀ ਆ, ਖੇਤ ਛੇਤੀ ਬੱਤ ਨਹੀਂ ਆਉਂਦੇ। ਇਸ ਲਈ ਮੈਂ ਥੋੜ੍ਹਾ ਥੋੜ੍ਹਾ ਤਵੀਆਂ ਨਾਲ ਵਾਹਤਾ ਸੀ ਵੀ ਹਵਾ ਲੱਗ ਜੂਗੀ। ਆਹ ਦੇਖੋ ਪਰਾਲੀ ਇਹ 'ਚ ਵੀ ਵਿੱਚੇ ਵਾਹੀ ਆ। ਥੋੜ੍ਹਾ ਕੁ ਐਤਕੀ ਕੰਮ ਬਿਜਾਈ ਦਾ ਲੇਟ ਹੋ ਗਿਆ, ਕਿਉਂਕਿ ਬੇਲਰ ਵਾਲਿਆਂ ਨੇ ਪਰਾਲੀ ਚੱਕੀ ਨਹੀਂ ਗਈ, ਇਸ ਲਈ ਵਿੱਚੇ ਵਾਹੁਣੀ ਪੈ ਗਈ, ਫਿਰ ਪਾਣੀ ਲਗਾਉਣਾ ਪੈ ਗਿਆ, ਖੇਤ ਸੁੱਕੇ ਤੀ, ਕਈ ਦਿਨ ਉਡੀਕਦੇ ਰਹੇ ਉਹਨਾਂ ਨੂੰ, ਆਏ ਨਹੀਂ ਗੇ। ਸੋ ਫਿਰ ਜਦ ਨੂੰ ਗਿੱਲ ਚਲ ਗਈ, ਫਿਰ ਇਹ ਦੋ ਕਿੱਲੇ ਸਾਨੂੰ ਸਿੰਜਣੇ ਪਏ ਜਿਹੜੇ ਮੈਂ ਪਿਛਲੇ ਪਾਸੇ ਦੇਖ ਰਹੇ ਹੋ ਮੇਰੇ। ਇਹ ਬੇਲਰ ਵਾਲਿਆਂ ਦੀ ਵਜ੍ਹਾ ਕਰਕੇ ਫਿਰ ਸਿੰਜਣੇ ਪੈ ਗਏ। ਤੇ ਅੱਜ ਚੌਵੀ ਤਰੀਕ ਹੋ ਗਈ, ਚੌਵੀ ਨਵੰਬਰ ਸੋ ਇੱਕ ਦੋ ਦਿਨ ਹਲੇ ਹੋਰ ਨਹੀਂ ਬੀਜ ਹੁੰਦੀ। ਜਿਹੜੀ ਇਹ ਬੀਜੀ ਹੈ ਇੱਧਰ, ਇਹ ਤਿੰਨ ਤਰੀਕ ਦੀ ਬੀਜੀ ਆ। ਦੇਖ ਲਓ, ਵੀਹ ਇੱਕੀ ਦਿਨ ਦਾ ਫਰਕ ਪੈ ਗਿਆ। ਇਹ ਪਾਣੀ ਲਾਉਣੇ ਵਾਲੀ ਹੋ ਗਈ ਤੇ ਇੱਧਰ ਹਲੇ ਬਿਜਾਈ ਕਰਨੀ ਆ। ਸੋ ਸਰਕਾਰਾਂ ਦਾ ਢਿੱਲਾ ਹੀ ਕੰਮ ਆ। ਘੱਟੋ ਘੱਟ ਜਿਹੜੇ ਬੇਲਰ ਨੇ, ਇੱਕ ਪਿੰਡ 'ਚ ਇੱਕ ਤਾਂ ਜ਼ਰੂਰ ਹੋਣਾ ਚਾਹੀਦਾ। ਜੇ ਬੜਾ ਪਿੰਡ ਆ ਤਾਂ ਉਹ 'ਚ ਦੋ ਹੋਣੇ ਚਾਹੀਦੇ ਨੇ, ਤਾਂ ਪਰਾਲੀ ਦਾ ਕੋਈ ਹੱਲ ਹੋ ਸਕਦਾ, ਨਹੀਂ ਤਾਂ ਫਿਰ ਮੁਸ਼ਕਲ ਆ। ਸੋ ਅੱਜ ਦੇ ਬਲੌਗ ਵਿੱਚ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਇਹ ਸੁਪਰ ਸੀਡਰ ਨਾਲ ਆਪਾਂ ਕਣਕ ਬੀਜੀ ਦੀ ਆ, ਉਹਦਾ ਕਿਹੋ ਜਿਹਾ ਜੰਮ ਆ ਪਰਾਲੀ ਵਾਲੀ ਦਾ ਤੇ ਬਿਨਾਂ ਪਰਾਲੀ ਵਾਲੀ ਦਾ। ਸੋ ਤੁਸੀਂ ਦੇਖ ਹੀ ਲਿਆ। ਬਾਕੀ ਜੇ ਮੇਰੇ ਖੇਤੀਬਾੜੀ ਵਾਲੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਆਉਣ ਵਾਲੇ ਬਲੌਗ 'ਚ ਕੋਈ ਤੁਹਾਨੂੰ ਹੋਰ ਖੇਤੀਬਾੜੀ ਦਾ ਕੰਮ ਕਾਰ ਦਿਖਾਵਾਂਗਾ। ਸੋ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।